ਅਸਲਾਮੁਅਲੈਕੁਮ।
ਅਸਲਾਮੁਅਲੈਕਮ।
ਮੈਂ ਉਮੀਦ ਕਰਨੀ ਹਾਂ ਤੁਸੀਂ ਸਾਰੇ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ 'ਚ ਹੋਵੋਗੇ।
ਸੰਸਦ ਦੇ ਵਿੱਚ ਜਦੋਂ ਚਰਨਜੀਤ ਚੰਨੀ ਨੇ ਭਾਈ ਅੰਮ੍ਰਿਤਪਾਲ ਦਾ ਨਾਂ ਲਿਆ ਤੇ ਭਾਈ ਅੰਮ੍ਰਿਤਪਾਲ ਦੇ ਜਿਹੜੇ ਵਿਰੋਧੀ ਆ, ਉਹਨਾਂ ਨੂੰ ਅੱਗਾਂ ਹੀ ਲੱਗ ਗਈਆਂ। ਤੇ ਇਹ ਸਾਰਾ ਕੀ ਮਾਮਲਾ ਵਾ, ਇਹ ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ
ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲਦੇ ਨੇ ਅੱਜ ਦੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਰੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਚਾਰ ਉਦਾਹਰਨਾਂ ਦਊਂਗਾ, ਤੁਹਾਨੂੰ ਮੈਂ ਵੀਡੀਓ ਦੇ ਕਲਿੱਪ ਵੀ ਸੁਣਾਉਂਗਾ। ਤੇ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਇੱਕ ਲੋਕ ਸਭਾ ਦੇ ਵਿੱਚ MP ਚਰਨਜੀਤ ਸਿੰਘ ਚੰਨੀ ਨੇ ਜਿਹੜਾ ਮੁੱਦਾ ਚੁੱਕਿਆ, ਉਸ ਨੂੰ ਲੈ ਕੇ ਜਿਹੜਾ ਭੇਡਾਂ ਦਾ ਮਰਨ ਹੋਇਆ ਪਿਆਗਾ, ਸਿੱਖਾਂ ਦੇ ਜਿਹੜੇ ਵਿਰੋਧ ਵਿਰੁੱਧ ਬੋਲਦੇ ਨੇ ਹਰ ਵਕਤ, ਖਾਸ ਕਰਕੇ ਜਿਹੜੇ ਅੰਮ੍ਰਿਤਪਾਲ ਦੇ ਭੌਂਕਦੇ ਨੇ ਖਿਲਾਫ, ਉਹਨਾਂ ਦਾ ਜੀਣਾ ਮੁਸ਼ਕਲ ਹੋਇਆ ਪਿਆਗਾ। ਉਹਨਾਂ ਦੇ ਵਿੱਚੋਂ ਰਵਨੀਤ ਬਿੱਟੂ ਵੀ ਆ ਤੇ ਸਾਡੇ ਜਿਹੜੇ ਆਪਣੇ ਆਪ ਨੂੰ ਗਿਆਨੀ, ਕੋਈ ਫਲਾਨਾ, ਕੋਈ ਧੌਂਕਾ, ਕੋਈ ਬਾਬਾ ਅਖਵਾਉਂਦੇ ਆ, ਸਿੱਖਾਂ ਦੇ ਖਿਲਾਫ ਜਿਹੜੇ ਜ਼ਹਿਰ ਉਗਲਦੇ ਆ, ਉਹ ਜਿਹੜੇ ਨੱਕੋ ਨੱਕ ਭਰੇ ਪਏ ਨੇ। ਉਹਨਾਂ ਦੀ ਬਾਹ ਨਹੀਂ ਚੱਲਦੀ ਉਹਨਾਂ ਦੀ ਕਿ ਚਰਨਜੀਤ ਸਿੰਘ ਚੰਨੀ ਨੇ ਅੰਮ੍ਰਿਤਪਾਲ ਸਿੰਘ ਦਾ ਨਾਂ ਕਿਉਂ ਲੈਤਾ। ਉਹ ਲੋਕਾਂ ਦਾ ਮਰਨ ਹੋਇਆ ਪਿਆਗਾ। ਇਧਰ ਭਗਵੰਤ ਮਾਨ ਮੁੱਖ ਮੰਤਰੀ ਨੇ ਕੀ ਬਿਆਨ ਦਿੱਤਾਗਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੈ ਕੇ, ਹੁਣ ਦੇਖੋ ਤੁਸੀਂ। ਉਹ ਯਾਰ ਮੈਂ ਤੁਹਾਨੂੰ ਹੁਣ ਕੀ ਕੀ ਬੇਨਤੀਆਂ ਕਰਾਂ, ਉਹਨਾਂ ਲੋਕਾਂ ਨੂੰ ਕਹਿਣਾ ਮੈਂ ਜਿਹੜੇ ਮਸੰਦ ਨੇ ਕੌਮ ਦੇ ਵਿੱਚ ਬੜੇ ਬੈਠੇ ਨੇ। ਮੈਂ ਤੁਹਾਨੂੰ ਪਹਿਲਾਂ ਇੱਕ ਦੋ ਵੀਡੀਓ ਦਾ ਰੁੱਖ ਕਰਦੇ ਆ ਤੇ ਫਿਰ ਮੈਂ ਜਿਹੜਾ ਇਹਨਾਂ ਨੇ ਜ਼ਹਿਰ ਉਗਲਿਆ ਮੈਂ ਉਹ ਪੜ੍ਹ ਕੇ ਸੁਣਾਉਣਾ ਹੈਗਾ ਤੁਹਾਨੂੰ, ਤੇ ਕਿਉਂਕਿ ਫੇਰ ਹੀ ਪਤਾ ਲੱਗਦਾ ਹੈਗਾ ਅਸਲ। ਪਹਿਲਾਂ ਤਾਂ ਮੈਂ ਚਰਨਜੀਤ ਸਿੰਘ ਚੰਨੀ ਵਾਲਾ ਬਿਆਨ ਸੁਣਾਉਣਾ, ਉਸ ਤੋਂ ਬਾਅਦ ਮੈਂ ਅਗਲੀ ਵੀਡੀਓ ਦਾ ਰੁੱਖ ਕਰਾਂਗੇ।
पंजाब में मेंबर पार्लियामेंट चुना गया और वो एनएसए लगाकर अंदर रखा हुआ है। फ्रीडम ऑफ स्पीच उसकी कंस्टिट्यूएंसी के लोगों की बात यहाँ नहीं रख पा रहे, ये भी इमरजेंसी है। पंजाब में मेंबर पार्लियामेंट चुना गया और वो एनएसए लगाकर अंदर रखा हुआ है। फ्रीडम ऑफ स्पीच उसकी कंस्टिट्यूएंसी के लोगों की बात यहाँ नहीं रख पा रहे, ये भी इमरजेंसी है। पंजाब में मेंबर पार्लियामेंट
ਇਹ ਚਰਨਜੀਤ ਸਿੰਘ ਚੰਨੀ ਐਮਪੀ ਕਾਂਗਰਸ ਦੇ ਨੇ ਜਿਹੜੇ, ਉਹਨਾਂ ਨੇ ਇਹ ਬਿਆਨ ਦਿੱਤਾ ਕਿ ਇੱਕ ਇਹ ਵੀ ਐਮਰਜੈਂਸੀ ਆ, ਸਿੱਧੂ ਮੂਸੇਵਾਲੇ ਨੂੰ ਮਰਵਾਉਣਾ ਵੀ ਐਮਰਜੈਂਸੀ ਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀਹ ਲੱਖ ਲੋਕਾਂ ਵੱਲੋਂ ਜਿਹੜਾ ਇੱਕ ਚੁਣਿਆ ਗਿਆਗਾ ਆਪਣਾ ਨੁਮਾਇੰਦਾ, ਦੋ ਲੱਖ ਦੇ ਨਾਲ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਿਆ, ਇਹ ਵੀ ਐਮਰਜੈਂਸੀ ਆ। ਇਹ ਗੱਲਾਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਿੱਧੂ ਮੂਸੇਵਾਲੇ ਬਾਰੇ ਚਰਨਜੀਤ ਸਿੰਘ ਚੰਨੀ ਨੇ ਕਹੀਆਂ ਨੇ। ਤੇ ਅੱਗੇ ਤੁਹਾਨੂੰ ਮੈਂ ਸੁਣਾਉਣਾ ਜਿਹੜਾ ਰਵਨੀਤ ਬਿੱਟੂ ਆ, ਬੇਅੰਤੇ ਬੁੱਚੜ ਦਾ ਪੋਤਾ, ਜਿਹੜਾ ਭਾਜਪਾ ਦੇ ਵਿੱਚ ਰਖੇਲ ਬਣਿਆ ਹੋਇਆ ਭਾਜਪਾ ਦੀ। ਭਾਜਪਾ ਨੇ ਕਿਉਂ ਲੈਤਾ ਉਹਨੂੰ ਮੰਤਰੀ? ਕਿਉਂਕਿ ਸਿੱਖਾਂ ਦੇ ਖਿਲਾਫ ਬੋਲਣ ਵਾਲਾ ਸਭ ਤੋਂ ਵੱਧ, ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਵਾਲਾ ਸਭ ਤੋਂ ਵੱਧ ਜਿਹੜਾ ਬਿੱਟੂ ਵਫਾਦਾਰ ਸਮਝਿਆ ਜਾਂਦਾ ਭਾਜਪਾ ਨੂੰ, ਤਾਂ ਭਾਜਪਾ 'ਚ ਗਿਆ। ਤੇ ਅੱਗੇ ਮੈਂ ਤੁਹਾਨੂੰ ਉਹਨੇ ਕੀ ਜਿਹੜਾ ਬਿੱਟੂ ਦਾ ਸੁਣਾਉਣਾਗਾ। ਕੰਗਣਾ ਰਣੌਤ ਦਾ ਭਾਈ ਕਹਿ ਲਓ ਜਾਂ ਉਹਦਾ ਕੋਈ ਹੋਰ ਸਕਾ ਸੰਬੰਧੀ ਕਹਿ ਲਓ, ਬਿੱਟੂ। ਬਿੱਟੂ ਨੇ ਕੀ ਕਿਹਾ? ਕਹਿੰਦਾ ਅੰਮ੍ਰਿਤਪਾਲ ਖਾਲਿਸਤਾਨੀ ਆ, ਅੰਮ੍ਰਿਤਪਾਲ ਕਿਸਾਨ ਨਹੀਂ, ਅੰਮ੍ਰਿਤਪਾਲ ਕਹਿੰਦਾ ਐਮਪੀ ਨਹੀਂ, ਕਹਿੰਦਾ ਅੰਮ੍ਰਿਤਪਾਲ ਦੇਸ਼ ਦਾ ਦੁਸ਼ਮਣ ਆ। ਰਵਨੀਤ ਬਿੱਟੂ ਦਾ ਬਿਆਨ ਆ ਇਹ। ਆ ਇੱਕ ਚੈਨਲ ਤੇ ਇਹਨੇ ਇੰਟਰਵਿਊ ਦਿੱਤੀ ਆ, ਤੁਸੀਂ ਇਹਨਾਂ ਦਾ ਬਿਆਨ ਜਿਹੜਾ ਖੁਦ ਪੜ੍ਹ ਸਕਦੇ ਹੋ। ਇਹ ਜਿਹੜਾ ਹੈਗਾ ਐਮਪੀ ਬਣਿਆਗਾ, ਜਿਹੜਾ ਬਣਿਆ ਨਹੀਂ ਬਣਾਇਆ ਗਿਆ ਧੱਕੇ ਦੇ ਨਾਲ, ਹਾਰਿਆ ਹੋਇਆ ਐਮਪੀ ਲੁਧਿਆਣੇ ਤੋਂ ਭਾਜਪਾ ਨੇ ਹਾਇਰ ਕਰ ਲਿਆ। ਹਾਇਰ ਕੀ ਕਰ ਲਿਆ? ਉਹਨਾਂ ਦੀਆਂ ਤਲੀਆਂ ਚੱਟੀਆਂ, ਉਹਨਾਂ ਦੀਆਂ ਪੈਰ ਚੱਟ ਚੱਟ ਕੇ ਉਹਨਾਂ ਦੇ ਇਹ ਗਿਆਗਾ। ਜੇਕਰ ਕੰਗਣਾ ਰਣੌਤ ਵਰਗੀ ਆਉਂਦੀ ਆ ਤਾਂ ਕਿਸਾਨਾਂ ਨੂੰ ਖਾਲਿਸਤਾਨੀ, ਤਾਂ ਸਿੱਖਾਂ ਨੂੰ ਖਾਲਿਸਤਾਨੀ। ਜੇ ਕੋਈ ਹੋਰ ਉੱਠਦਾਗਾ ਫਿਰ ਵੀ ਖਾਲਿਸਤਾਨੀ। ਇੱਕ ਆ ਭੇਡ ਜੀ ਬੈਠੀ ਇੱਧਰ ਆ ਕੈਨੇਡਾ ਦੇ ਵਿੱਚ, ਨੈਂਸੀ ਗਰੇਵਾਲ ਖਾਲਿਸਤਾਨੀ, ਕਿਸਾਨ ਖਾਲਿਸਤਾਨੀ, ਅੰਮ੍ਰਿਤਪਾਲ ਖਾਲਿਸਤਾਨੀ। ਖਾਲਿਸਤਾਨ ਦਾ ਮਤਲਬ ਦੱਸੋ ਤੁਹਾਨੂੰ। ਖਾਲਿਸਤਾਨੀ ਸ਼ਬਦ ਦੇ ਜਿਹੜੇ ਨੇ, ਜੇਕਰ ਤੁਹਾਡੀ ਮਿੱਟੀ, ਤੁਹਾਡਾ ਧੂੜ ਜਿਹੜਾ ਹੈਗਾ, ਦਿਮਾਗ ਆ ਜਿਹੜਾ, ਤੁਹਾਡੇ ਦਿਮਾਗ ਦੇ ਵਿੱਚ ਤੂੜੀ ਭਰੀ ਪਈ ਆ, ਤੁਹਾਡਾ ਦਿਮਾਗ ਗੋਹੇ ਨਾਲ ਭਰਿਆ ਪਿਆ, ਫਿਰ ਅਸੀਂ ਕੀ ਕਰੀਏ ਬਈ? ਜੇ ਤੁਹਾਨੂੰ ਖਾਲਿਸਤਾਨ ਦੇ ਸ਼ਬਦ ਨਹੀਂ ਪਤਾ, ਸ਼ਬਦਾਂ ਦਾ ਉੱਤਰ ਨਹੀਂ ਪਤਾ, ਤੇ ਫਿਰ ਅਸੀਂ ਕੀ ਕਰ ਸਕੀਏ ਇਹਦੇ ਵਿੱਚ?
ਇਹ ਬਿੱਟੂ ਨੇ ਕਿਹਾ ਕਿ ਚਰਨਜੀਤ ਚੰਨੀ ਨੇ ਜਿਹੜਾ ਬਹੁਤ ਹੀ ਮੰਦਭਾਗਾ ਜਿਹੜਾ ਬਿਆਨ ਦਿੱਤਾ। ਕਹਿੰਦਾ ਚਰਨਜੀਤ ਸਿੰਘ ਚੰਨੀ ਤਾਂ ਇੱਕ ਬੰਦਾ ਉਹ ਆ ਜਿਹਨੇ ਸਭ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਵਾਜ਼ ਚੁੱਕੀ ਆ। ਕਹਿੰਦਾ ਮੇਰੇ ਕਹਿੰਦਾ ਦਾਦੇ ਨੇ ਦੇਸ਼ ਲਈ ਕੁਰਬਾਨੀ ਕੀਤੀ ਆ, ਤੇਰੇ ਦਾਦੇ ਨੇ ਐ ਨਹੀਂ ਕੀਤਾ ਵੀ ਸਿੱਖਾਂ ਦਾ ਘਾਣ ਕੀਤਾ, ਸਿੱਖ ਨੌਜਵਾਨਾਂ ਦਾ ਸ਼ਿਕਾਰ ਖੇਡਿਆ। ਐ ਨਹੀਂ ਕਿਹਾ ਮੇਰੇ ਬੁੱਚੜ ਦਾਦੇ ਨੇ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਪੱਚੀ ਹਜ਼ਾਰ ਲਾਸ਼ਾਂ।
ਤੇ ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਬੜੀ ਵੱਡੀ ਲੀਡ ਤੋਂ ਜਿੱਤੇ ਆ।
ਬਿਲਕੁਲ ਬੇਟਾ ਜੀ, ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਬੜੀ ਵੱਡੀ ਲੀਡ ਦੇ ਨਾਲ ਤੇ ਜਿੱਤੇ ਆ, ਲੇਕਿਨ ਸਰਕਾਰਾਂ ਦੇਖੋ ਹੁਣ ਕਿੰਨਾ ਧੱਕਾ ਕਰਦੇ ਪਏ ਨੇ ਕਿ ਉਹਨਾਂ ਨੂੰ ਜਦੋਂ ਵੀ ਸੰਸਦ ਦਾ ਇਜਲਾਸ ਹੁੰਦਾ, ਉਹਦੇ ਵਿੱਚ ਸ਼ਰੀਕ ਨਹੀਂ ਹੋਣ ਦਿੰਦੇ। ਕਿਉਂ ਕਿ ਉਹਨਾਂ ਨੇ ਐਵੇਂ ਆਪਣੀ ਮਰਜ਼ੀ ਦੇ ਨਾਲ ਹੀ ਭਾਈ ਐਨ ਅੰਮ੍ਰਿਤਪਾਲ ਦੀ ਇੱਕ ਸਾਲ ਦੀ ਐਨ ਐਸ ਏ ਦੀ ਸਜ਼ਾ ਵਧਾ ਦਿੱਤੀ ਹੈ, ਜਿਹੜਾ ਕਿ ਕਿਸੇ ਕਾਨੂੰਨ ਦੇ ਵਿੱਚ ਵੀ ਨਹੀਂ ਹੈ। ਇਹ ਬੜਾ ਵੱਡਾ ਧੱਕਾ ਕੀਤਾ ਜਾ ਰਿਹਾ। ਤੇ ਬੇਟਾ, ਜਦੋਂ ਭਾਈ ਚਰਨਜੀਤ ਚੰਨੀ ਨੇ ਭਾਈ ਅੰਮ੍ਰਿਤਪਾਲ ਦਾ ਨਾਂ ਸੰਸਦ ਦੇ ਵਿੱਚ ਲਿਆ ਤੇ ਜਿਹੜੇ ਉਹਨਾਂ ਦੇ ਮੁਖਾਲਫ ਸੀ, ਉਹਨਾਂ ਨੂੰ ਮਿਰਚਾਂ ਹੀ ਲੱਗ ਗਈਆਂ, ਅੱਗ ਬਗੋਲਾ ਹੋ ਗਏ। ਤੇ ਉਹਨਾਂ ਦੇ ਮੁਖਾਲਫਾਂ ਵਿੱਚੋਂ, ਉਹਨਾਂ ਦੇ ਵਿਰੋਧੀਆਂ ਵਿੱਚੋਂ ਜਿਹੜਾ ਸਭ ਨਾਲੋਂ ਵੱਡਾ ਵਿਰੋਧੀ ਹੈ, ਉਹ ਆਪਣਾ ਹੀ ਹੈ, ਜਿਹਨੂੰ ਕਿ ਜਿਹਨੇ ਕਿ ਸਿੱਖ ਰੂਪ ਧਾਰਿਆ ਹੋਇਆ ਵਾ। ਮੈਂ ਗੱਲ ਕਰਦਾ ਪਿਆ ਰਵਨੀਤ ਬਿੱਟੂ ਦੀ। ਉਹ ਹੈ ਤੇ ਸਿੱਖ ਹੈ, ਉਹ ਸਿੱਖ ਰੂਪ ਧਾਰ ਕੇ ਬੈਠਾ ਤੇ ਹੈ, ਪਰ ਹੈ ਉਹ ਬਹਿਰੂਪੀਆ ਵਾ, ਉਹ ਸਿੱਖਾਂ ਦਾ ਹਮਾਇਤੀ ਨਹੀਂ। ਉਹ ਇਸ ਟਾਈਮ ਬੀਜੇਪੀ ਦਾ ਨਾ ਗੁਲਾਮ ਬਣ ਕੇ ਬੈਠਾ ਵਾ, ਕਿਉਂਕਿ ਬੀਜੇਪੀ ਨੇ ਉਹਦੇ ਉੱਤੇ ਬਹੁਤ ਨਵਾਜ਼ਿਸ਼ਾਂ ਕੀਤੀਆਂ ਵਾ, ਉਹਨੂੰ ਬਹੁਤ ਜ਼ਿਆਦਾ ਨਵਾਜ਼ਿਆ ਵਾ। ਹਾਲਾਂਕਿ ਉਹ ਐਮਪੀ ਦਾ ਇਲੈਕਸ਼ਨ ਹਾਰ ਗਿਆ ਸੀ, ਲੇਕਿਨ ਬੀਜੇਪੀ ਨੇ ਉਹਨੂੰ ਦੇਖੋ ਐਮਪੀ ਦੀ ਸੀਟ ਦੇ ਕੇ ਤੇ ਉਹਨੂੰ ਆਪਣਾ ਗੁਲਾਮ ਕੀਤਾ ਹੋਇਆ ਵਾ। ਇਸ ਕਰਕੇ ਜਿਹੜੇ ਆਪਣੇ ਲੋਕ ਸਿੱਖ ਵੀਰ ਹੈ, ਉਹਨਾਂ ਦੇ ਹੱਕ 'ਚ ਨਹੀਂ ਬੋਲਦਾ, ਬਲਕਿ ਉਹਨਾਂ ਦੇ ਮੁਖਾਲਫ ਵੱਧ ਚੜ੍ਹ ਕੇ ਬੋਲਦਾ ਵਾ। ਬਾਕੀ ਫਿਰ ਵੀ ਘੱਟ ਬੋਲਦੇ, ਉਹ ਸਭ ਨਾਲ ਅੱਗੇ ਅੱਗੇ ਹੁੰਦਾ ਵਾ। ਤੇ ਵੀਰੋ, ਇਸ ਕਰਕੇ ਉਹ ਭਾਈ ਅੰਮ੍ਰਿਤਪਾਲ ਦੇ ਇਹਨਾਂ ਖਿਲਾਫ ਬੋਲਦਾ, ਕਿਉਂ ਕਿ ਹੁਣ ਉਹ ਗੈਰਾਂ ਦੇ ਨਾਲ ਮਿਲ ਗਿਆ ਵਾ, ਗੈਰਾਂ ਦੀ ਸਫ਼ 'ਚ ਸ਼ਾਮਲ ਹੋ ਗਿਆ ਵਾ। ਬਾਕੀ ਵੀਰੋ, ਤੁਸੀਂ ਦੱਸੋ ਕਿ ਰਵਨੀਤ ਬਿੱਟੂ ਜਿਹੜਾ ਭਾਈ ਅੰਮ੍ਰਿਤਪਾਲ ਦੇ ਖਿਲਾਫ ਇੰਨਾ ਬੋਲਦਾ ਪਿਆ ਵਾ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਤੇ ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।